The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਛੱਬੀ ਸਤੰਬਰ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਅੱਸੂ ਮਹੀਨੇ ਦੀ ਗਿਆਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ, ਜੋ ਕਿ ਸਰੀ, ਵੈਨਕੂਵਰ ਅਤੇ ਕਕਿਟਲਮ ਤਿੰਨ ਥਾਵਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਾਰਕ ਕਾਰਨੀ, Canada ਦੇ ਪ੍ਰਧਾਨ ਮੰਤਰੀ ਦੀ। ਵਿਰੋਧੀ ਕਹਿ ਰਹੇ ਆ ਕਿ ਵਿਦੇਸ਼ੀ ਫੇਰੀਆਂ ਬਹੁਤ ਲਾ ਰਹੇ ਆ, ਸਮਰਥਕ ਕਹਿ ਰਹੇ ਆ ਕਿ ਸਮੇਂ ਦੀ ਲੋੜ ਹੈ ਜੀ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਅੱਜ ਵੱਡੀ ਖਬਰ ਅਮਰੀਕਾ ਤੋਂ ਆ ਰਹੀ ਹੈ ਤੇ ਅਮਰੀਕਾ ਦੇ ਵਿੱਚ ਟਰਾਂਸਪੋਰਟ ਮਹਿਕਮੇ ਨੇ ਜੋ ਸਖਤੀ ਕੀਤੀ ਹੈ, ਉਹਦੇ ਨਾਲ ਬਹੁਤ ਸਾਰੇ ਕੱਚੇ ਲੋਕ, ਮਤਲਬ ਕਿ ਜਿਹਨਾਂ ਕੋਲ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਨਹੀਂ ਆ ਤੇ ਟਰੱਕ ਦਾ ਲਾਇਸੈਂਸ ਲੈਣਾ ਚਾਹੁੰਦੇ ਆ ਜਾਂ ਲੈ ਚੁੱਕੇ ਆ, ਉਹਨਾਂ ਨੂੰ ਪਰੇਸ਼ਾਨੀ ਜਿਹੜੀ ਆ ਸਕਦੀ ਆ ਤੇ ਉਹਦੇ ਵਾਸਤੇ ਬੜੇ ਸਖਤ ਆਦੇਸ਼ ਦਿੱਤੇ ਗਏ ਆ। ਪੂਰਾ ਵੇਰਵਾ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਗੱਲ ਕਰਾਂਗੇ ਪਾਕਿਸਤਾਨ ਦੀ, ਜਿਹੜਾ ਅਮਰੀਕਾ ਤੇ ਚੀਨ ਦੋਹਾਂ ਨੂੰ ਹੱਥ 'ਚ ਰੱਖ ਰਿਹਾ। ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੱਥ ਵਿੱਚ ਆ ਗਈ ਆ, ਇਹਦੀ ਵੀ ਆਪਾਂ ਗੱਲਬਾਤ ਕਰਨੀ ਆ। ਅੱਜ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ Punjab 'ਚ ਐਨ ਐਸ ਏ ਲਾ ਕੇ ਗ੍ਰਿਫਤਾਰ ਕਰ ਲਿਆ ਗਿਆ ਸੀ, ਇਸੇ ਤਰੀਕੇ ਲੱਦਾਖ ਦੇ ਵਿੱਚ ਉਹਨਾਂ ਦੇ ਆਗੂ ਜਿਹੜੇ ਆ ਸੋਨਮ ਵਾਂਗਚੁਕ, ਉਹਨਾਂ ਨੂੰ ਵੀ ਐਨ ਐਸ ਏ ਲਾ ਕੇ ਗ੍ਰਿਫਤਾਰ ਕਰ ਲਿਆ ਗਿਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ Punjab ਪੁਲਿਸ ਅਤੇ Punjab ਸਰਕਾਰ ਦੀਆਂ ਆਦਤਾਂ ਦੀ, ਜਿਹੜੇ ਕਿ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਲਈ ਨਵੇਂ ਤੋਂ ਨਵੇਂ ਦਸਹੱਦੇ ਸਰ ਕਰ ਰਹੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਆਪਣਾ ਜਹਾਜ਼ ਲੈ ਕੇ ਪੂਰੀ ਦੁਨੀਆ 'ਚ ਘੁੰਮ ਰਹੇ ਆ। ਉਹਨਾਂ ਦੇ ਉੱਤੇ ਪ੍ਰੈਸ਼ਰ ਬਣਿਆ ਹੋਇਆ ਵੀ Canada ਦੀ ਜਿਹੜੀ ਇਕਨੋਮੀ ਆ ਉਹਨੂੰ ਪੈਰਾਂ ਸਿਰ ਕਰਨ ਦੇ ਵਾਸਤੇ ਜੋ ਟੈਰਿਫ ਦਾ ਮਸਲਾ ਆ ਇਹਦੇ ਤੋਂ ਬਚਾਉਣ ਲਈ ਕੁਝ ਨਾ ਕੁਝ ਕੀਤਾ ਜਾਵੇ। ਪਰ ਇਸ ਦੇ ਨਾਲ ਹੀ ਉਹਨਾਂ ਦੇ ਉੱਤੇ ਸਵਾਲ ਉੱਠ ਰਹੇ ਆ ਕਿ ਉਹ ਘਰ ਦੇ ਕੰਮਾਂ ਨੂੰ ਘੱਟ ਤਰਜੀਹ ਦੇ ਰਹੇ ਆ, ਮਤਲਬ ਜਿਹੜੇ Canada ਦੇ ਘਰੇਲੂ ਮਸਲੇ ਆ ਉਹਨਾਂ ਵੱਲ ਤਵੱਜੋ ਘਟਾਈ ਹੋਈ ਆ ਤੇ ਵਿਦੇਸ਼ੀ ਫੇਰੀਆਂ ਜ਼ਿਆਦਾ ਕਰ ਰਹੇ ਆ। ਸੋ ਜੇਕਰ ਆਪਾਂ ਗੱਲਬਾਤ ਕਰੀਏ ਤਾਂ ਉਹ ਇੰਗਲੈਂਡ ਦੇ ਦੋ ਟੂਰ ਲਾਏ ਆ, ਯੂਰਪ ਦੇ ਕੁੱਲ ਮਿਲਾ ਕੇ ਪੰਜ ਟੂਰ ਲਾਏ ਹੋਏ ਆ, ਦੋ ਅਮਰੀਕਾ ਦੇ, ਇੱਕ ਮੈਕਸੀਕੋ ਦੇ। ਸੋ ਇਹਦੇ ਉੱਤੇ ਗੱਲਬਾਤ ਜਿਹੜੀ ਹੋ ਰਹੀ ਆ, ਵਿਰੋਧੀ ਕਹਿ ਰਹੇ ਆ, ਖਾਸ ਕਰਕੇ ਕੰਜ਼ਰਵੇਟਿਵ ਪਾਰਟੀ ਜਿਹੜੀ ਆ, ਕਿ ਤੇਰਾਂ ਫੋਰਨ ਵਿਜ਼ਿਟਸ ਜਿਹੜੀਆਂ ਉਹ ਕਰ ਚੁੱਕੇ ਆ, ਤੇਰਾਂ ਵਿਦੇਸ਼ੀ ਫੇਰੀਆਂ ਮਾਰਚ ਤੋਂ ਜਦੋਂ ਤੋਂ ਉਹਨਾਂ ਨੇ ਸਹੁੰ ਚੁੱਕੀ ਆ ਹੁਣ ਤੱਕ ਸਤੰਬਰ ਤੱਕ ਉਹ ਲਾ ਚੁੱਕੇ ਆ। ਤੇ ਇਹਦੇ ਵਿੱਚ ਉਹ ਕਹਿੰਦੇ ਵੀ ਪ੍ਰਾਈਵੇਟ ਜੈਟ ਵੀ ਖਰਚੇ ਜਿਹੜੇ ਆ ਵਰਤੇ ਜਾ ਰਹੇ ਆ, ਉਹਨਾਂ ਦਾ ਖਰਚਾ ਅੱਡ ਲੋਕਾਂ ਸਿਰ ਪੈ ਰਿਹਾ ਤੇ ਕੋਈ ਆਊਟਪੁੱਟ ਜਿਹੜੀ ਆ ਦਿਖਾਈ ਨਹੀਂ ਦੇ ਰਹੀ। ਸੋ ਵਿਰੋਧੀ ਧਿਰ ਜਿਹੜੀ ਇਸ ਗੱਲ ਨੂੰ ਕਾਫੀ ਇਸ਼ੂ ਬਣਾ ਰਹੀ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਤਾਂ ਸੋਸ਼ਲ ਮੀਡੀਆ ਦੀ ਸਹਾਇਤਾ ਦੇ ਨਾਲ ਇਹ ਲਿਖਿਆ ਆ ਕਿ ਟੈਕਸ ਪੇਅਰਸ ਦੀ ਮਦਦ ਦੇ ਨਾਲ ਜਿਹੜਾ ਇਹ ਜਹਾਜ਼ ਚੱਲਦਾ ਆ ਤੇ ਪ੍ਰਧਾਨ ਮੰਤਰੀ ਜਹਾਜ਼ ਨੂੰ ਉਡਾਈ ਫਿਰਦੇ ਆ, ਇੱਕ ਤੋਂ ਬਾਅਦ ਇੱਕ ਵਿਦੇਸ਼ੀ ਫੇਰੀ ਕਰ ਰਹੇ ਆ, ਪਰ ਉਹਦਾ ਕੋਈ ਫਾਇਦਾ ਨਹੀਂ ਨਿਕਲ ਰਿਹਾ। ਦੂਜੇ ਪਾਸੇ ਹਾਊਸਿੰਗ ਅਤੇ ਜਿਹੜੇ ਇਨਫਲੇਸ਼ਨ ਦਾ ਮਸਲਾ ਆ, ਹਾਊਸਿੰਗ ਅਫੋਰਡੇਬਿਲਟੀ ਦਾ ਮਸਲਾ ਆ, ਉਹਦੇ ਬਾਰੇ ਕੁਛ ਵੀ ਲੋਕਲ ਪੱਧਰ ਦੇ ਉੱਤੇ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਜਿਹੜੇ ਉਹਨਾਂ ਦੇ ਸਮਰਥਕ ਨੇ ਕਾਰਨੀ ਉਹਨਾਂ ਦੇ, ਉਹ ਕਹਿੰਦੇ ਵੀ ਸਾਰਾ ਮਸਲਾ ਇਕੋਨਮੀ ਦੇ ਨਾਲ ਜੁੜਿਆ ਹੋਇਆ ਆ। ਜਿਸ ਹਿਸਾਬ ਦੇ ਨਾਲ ਸਾਨੂੰ ਚੈਲੰਜਸ ਨੇ, ਅਮਰੀਕਾ ਦੇ ਤਰਫੋਂ ਟੈਰਿਫ ਲਾ ਦਿੱਤੇ ਗਏ ਆ, ਉਹਦੇ ਵਾਸਤੇ ਹੋਰ ਮੰਡੀਆਂ ਲੱਭਣੀਆਂ ਪੈਣਗੀਆਂ। ਇਸੇ ਕਰਕੇ ਪ੍ਰਧਾਨ ਮੰਤਰੀ ਕਦੀ ਯੂਰਪ ਵਿੱਚ ਜਾ ਕੇ ਸਮਝੌਤੇ ਕਰ ਰਹੇ ਆ, ਕਦੀ ਮੈਕਸੀਕੋ ਦੇ ਨਾਲ ਸਮਝੌਤਾ ਕਰ ਰਹੇ ਆ, ਕਦੀ ਇੰਡੋਨੇਸ਼ੀਆ ਦੇ ਨਾਲ ਸਮਝੌਤਾ ਕਰ ਰਹੇ ਆ, ਚੀਨ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਤਾਂ ਕਿ ਹੋਰ ਮੰਡੀਆਂ ਲੱਭੀਆਂ ਜਾ ਸਕਣ, ਹੋਰ ਮੰਡੀਆਂ ਦੇ ਵਿੱਚ ਜਾ ਕੇ Canada ਦਾ ਬਣਿਆ ਸਮਾਨ ਵੇਚਿਆ ਜਾ ਸਕੇ, ਤਾਂ ਕਿ ਜੇਕਰ ਅਮਰੀਕਾ ਸਖਤੀ ਕਰਦਾ ਆ ਤਾਂ Canada ਦੇ ਕੋਲ ਆਪਣਾ ਸਮਾਨ ਵੇਚਣ ਵਾਸਤੇ ਹੋਰ ਸਾਧਨ ਹੋਣ, ਹੋਰ ਤਰੀਕੇ ਹੋਣ। ਸੋ ਉਹਨਾਂ ਨੇ ਇਸ ਗੱਲ ਦੇ ਨਾਲ ਇਸ ਜਿਹੜਾ ਆ ਹਮਲੇ ਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਕਾਰਨੀ ਦੇ ਜਿਹੜੇ ਚੈਲੰਜ ਸੱਚੀ ਬਿਲਕੁਲ ਇਹ ਸਿੰਪਲ ਨੇ ਜੀ। ਜਿਸ ਹਿਸਾਬ ਦੇ ਨਾਲ ਉਹਨਾਂ ਨੇ ਵਾਗਡੋਰ ਸਾਂਭੀ ਆ, ਪਹਿਲਾਂ ਇਹੀ ਕਿਹਾ ਗਿਆ ਸੀਗਾ ਕਿ ਉਹ ਬਹੁਤ ਵੱਡੇ ਜਿਹੜੇ ਅਰਥ ਸ਼ਾਸਤਰੀ ਨੇ, ਉਹਨਾਂ ਨੇ Canada ਦੀ ਇਕੋਨਮੀ ਜਿਹੜੀ ਆ ਬਹੁਤ ਉੱਪਰ ਜਲਦੀ ਲੈ ਜਾਣੀ ਆ। ਸੋ ਜੇਕਰ ਇਹ ਗੱਲਾਂ ਨਹੀਂ ਹੁੰਦੀਆਂ ਤਾਂ ਫਿਰ ਉਹ ਫੇਲੀਅਰ ਸਿੱਧ ਹੁੰਦੇ ਆ। ਇਹਦਾ ਅਸਰ ਉਹਨਾਂ ਦੇ ਉੱਤੇ ਨਿੱਜੀ ਵੀ ਪੈਣਾ ਤੇ ਨਾਲ ਦੀ ਨਾਲ ਲਿਬਰਲ ਪਾਰਟੀ ਦੇ ਉੱਤੇ ਵੀ ਪੈਣਾ। ਇਸ ਕਰਕੇ ਉਹ ਚਾਹੁੰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਜਿਹੜੀ Canada ਦੀ ਇਕੋਨਮੀ ਆ ਉਹ ਤੁਰੀ ਰਹੇ, ਚਾਹੇ ਉਹ ਵਿਆਜ ਦਰਾਂ ਘਟਾ ਕੇ ਆ, ਚਾਹੇ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋਰ ਸਮਝੌਤੇ ਕਰਕੇ ਆ। ਇਹਦੇ ਵਾਸਤੇ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਆ। ਸੋ ਜਿਹੜੇ ਉਹਨਾਂ ਦੇ ਸਹਾਇਕ ਨੇ, ਸਮਰਥਕ ਨੇ, ਉਹ ਇਹ ਗੱਲ ਕਹਿ ਰਹੇ ਆ ਕਿ ਜੇਕਰ ਅਸੀਂ ਦੁਨੀਆ ਪੱਧਰ ਦੇ ਉੱਤੇ ਮੰਡੀਆਂ ਸੈੱਟ ਕਰ ਲਈਆਂ, ਸਾਡਾ ਸਮਾਨ ਵਿਕਣ ਲੱਗ ਪਿਆ, ਅੰਤਰਰਾਸ਼ਟਰੀ ਮੰਡੀ ਦੇ ਵਿੱਚ ਸਾਡੀ ਹਾਲਤ ਵਧੀਆ ਹੋ ਗਈ ਤਾਂ ਅਸੀਂ ਇਕੋਨਮੀ ਚਲਾ ਲੈਣੀ ਆ। ਜਿਹੜੀ ਇਕੋਨਮੀ ਚਲਾਉਣ ਦੇ ਨਾਲ ਮਾਇਆ ਆਉਣੀ ਆ, ਉਹਦੇ ਨਾਲ ਜਿਹੜੇ ਘਰੇਲੂ ਮਸਲੇ, ਚਾਹੇ ਹਾਊਸਿੰਗ ਅਫੋਰਡੇਬਿਲਟੀ ਦਾ, ਚਾਹੇ ਇਨਫਲੇਸ਼ਨ ਦਾ ਆ, ਨਾਲੋਂ ਨਾਲ ਹੱਲ ਹੋ ਜਾਣੇ ਆ। ਸੋ ਵਿਰੋਧੀ ਧਿਰ ਦਾ ਮਕਸਦ ਇਹ ਹੁੰਦਾ ਕਿ ਲੀਡਰ ਨੂੰ ਚੰਡ ਕੇ ਰੱਖੇ ਤਾਂ ਕਿ ਜਿੱਥੇ ਵੀ ਕਿਤੇ ਮਾੜੀ ਮੋਟੀ ਕੁਤਾਹੀ ਹੁੰਦੀ ਆ ਤੇ ਉਹਦੇ ਨਾਲ ਫਿਰ ਆਰ ਲੱਗਦੀ ਰਹੇ। ਤੇ ਵਿਰੋਧੀ ਧਿਰ ਇੱਕ ਚੰਗੀ ਆਪਣਾ ਰੋਲ ਨਿਭਾ ਰਹੀ ਹੈ। ਪੀਅਰ ਪੋਲੀਐਵ ਹੁਣੀ ਪੂਰਾ ਜਿਹੜਾ ਆ ਉਹ ਚੰਡ ਕੇ ਰੱਖ ਰਹੇ ਆ ਮਾਰਕ ਕਾਰਨੀ ਨੂੰ, ਚੈੱਕ ਐਂਡ ਬੈਲੈਂਸ ਕੀਤੇ ਜਾ ਰਹੇ ਆ ਤਾਂ ਕਿ ਕਿਤੇ ਵੀ ਕੋਈ ਕੁਤਾਹੀ ਨਾ ਹੋਵੇ। ਸੋ Canada ਨੂੰ ਟੈਰਿਫਾਂ ਕਰਕੇ ਜੋ ਸਮੱਸਿਆ ਆਈ ਆ, ਉਹਦੇ ਕਰਕੇ ਮਾਰਕ ਕਾਰਨੀ ਹੁਣੀ ਭੱਜੇ ਫਿਰਦੇ ਆ ਤੇ ਪੀਅਰ ਪੋਲੀਐਵ ਇੱਕ ਵਿਰੋਧੀ ਧਿਰ ਦਾ ਚੰਗਾ ਰੋਲ ਨਿਭਾਉਂਦਿਆਂ ਹੋਇਆਂ ਉਹਨਾਂ ਨੂੰ ਖਿੱਚ ਕੇ ਰੱਖ ਰਹੇ ਆ ਤਾਂ ਕਿ ਕਿਤੇ ਵੀ ਇਹਦਾ ਨੁਕਸਾਨ Canada ਵਾਸੀਆਂ ਨੂੰ ਨਾ ਹੋਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਜਿੱਥੋਂ ਕਿ ਅੱਜ ਇੱਕ ਵੱਡੀ ਖਬਰ ਇਹ ਆ ਰਹੀ ਹੈ, ਖਾਸ ਕਰਕੇ Punjabi ਕਮਿਊਨਿਟੀ ਦੇ ਨਾਲ ਸੰਬੰਧਿਤ, ਕਿਉਂਕਿ ਸਾਡੇ ਬਹੁਤੇ ਲੋਕ ਟਰੱਕ ਇੰਡਸਟਰੀ ਦੇ ਨਾਲ ਉੱਥੇ ਜੁੜੇ ਹੋਏ ਆ। ਅਮਰੀਕਾ ਦੇ ਆਵਾਜਾਈ ਸਕੱਤਰ ਜਿਹੜੇ ਸ਼ੌਨ ਡਫੀ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਕਿ ਉਹਨਾਂ ਟਰੱਕ ਚਾਲਕਾਂ ਤੇ ਸਖਤੀ ਕੀਤੀ ਜਾਊਗੀ ਜਿਹੜੇ ਅਮਰੀਕਾ ਵਿੱਚ ਕੱਚੇ ਆ, ਮਤਲਬ ਜਿਨ੍ਹਾਂ ਦੇ ਕੋਲ ਅਮਰੀਕਾ ਦਾ ਗ੍ਰੀਨ ਕਾਰਡ ਨਹੀਂ ਹੈਗਾ ਜਾਂ ਉਹ ਸਿਟੀਜ਼ਨ ਨਹੀਂ ਉੱਥੇ ਹੈਗੇ, ਪੱਕੇ ਨਹੀਂ ਹੈਗੇ ਕਿਸੇ ਵੀ ਤਰੀਕੇ, ਵਰਕ ਪਰਮਿਟ ਦੇ ਉੱਤੇ ਆ ਜਾਂ ਕਿਸੇ ਹੋਰ ਤਰੀਕੇ ਨਾਲ ਉੱਥੇ ਕੰਮ ਕਰ ਰਹੇ ਆ, ਉਹ ਕਮਰਸ਼ੀਅਲ ਲਾਇਸੈਂਸ ਨਹੀਂ ਲੈ ਸਕਣਗੇ, ਮਤਲਬ ਕਿ ਉਹ ਟਰੱਕ ਜਾਂ ਬੱਸ ਨਹੀਂ ਚਲਾ ਸਕਣਗੇ। ਤੇ ਜਿਨ੍ਹਾਂ ਕੋਲ ਆਲਰੇਡੀ ਇਹ ਲਾਇਸੈਂਸ ਹੈਗੇ ਆ ਵਰਕ ਪਰਮਿਟ ਵਾਲਿਆਂ ਦੇ ਕੋਲ, ਤਾਂ ਉਹਨਾਂ ਦੀ ਪੁਣ ਛਾਣ ਹੋਊਗੀ ਵੀ ਉਹਨਾਂ ਨੇ ਲਾਇਸੈਂਸ ਸਹੀ ਤਰੀਕੇ ਲਿਆ ਹੋਇਆ ਆ। ਜਿਹੜੇ ਨਵੇਂ ਫੈਡਰਲ ਰੈਗੂਲੇਸ਼ਨ ਨੇ ਜਿਹੜੇ ਕਿ ਅਮਰੀਕਾ ਪੱਧਰ ਤੇ ਲਾਗੂ ਕੀਤੇ ਗਏ ਆ, ਉਹਨਾਂ ਦੇ ਵਿੱਚ ਹੀ ਲੰਘਾ ਕੇ ਦੇਖਿਆ ਜਾਊਗਾ ਉਹਨਾਂ ਦੀ ਯੋਗਤਾ ਨੂੰ ਵੀ ਉਹ ਯੋਗਤਾ ਪੂਰੀ ਹੈਗੀ ਆ, ਨਹੀਂ ਤਾਂ ਫਿਰ ਉਹਨਾਂ ਦਾ ਲਾਇਸੈਂਸ ਵਾਪਸ ਲਿਆ ਜਾ ਸਕਦਾ ਆ। ਸੋ ਬਹੁਤ ਹੀ ਸਖਤ ਫੈਡਰਲ ਕਾਨੂੰਨਾਂ ਅਧੀਨ ਗੁਜ਼ਰ ਕੇ ਹੀ ਵਰਕ ਪਰਮਿਟ ਵਾਲਿਆਂ ਨੂੰ ਕੁਛ ਛੋਟ ਪ੍ਰਾਪਤ ਹੋ ਸਕਦੀ ਆ। ਇਹਦੇ ਵਿੱਚ ਉਹਨਾਂ ਨੇ ਜਿਹੜੇ ਹੁਕਮ ਜਾਰੀ ਕੀਤੇ, ਉਹਨਾਂ ਵਿੱਚ ਕੁੱਲ ਮਿਲਾ ਕੇ ਕਿਹਾ ਕਿ ਗੈਰ ਨਿਵਾਸੀਆਂ ਨੂੰ, ਮਤਲਬ ਕਿ ਜਿਹੜੇ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ ਆ, ਉਹਨਾਂ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦੇਣੇ ਬੰਦ ਕੀਤੇ ਜਾਣ। ਇਹ ਸਾਰੇ ਸੂਬਿਆਂ ਨੂੰ ਆਦੇਸ਼ ਆ। ਤੇ ਇਸ ਤੋਂ ਇਲਾਵਾ ਜਿਹੜੇ ਗੈਰ ਨਿਵਾਸੀ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਵਾਲੇ ਆ, ਉਹਨਾਂ ਦੀ ਪਛਾਣ ਕਰੋ ਵੀ ਉਹ ਜਿਹੜੇ ਆ ਫੈਡਰਲ ਰੂਲਸ ਦੇ ਅਧੀਨ ਫਿੱਟ ਬਹਿੰਦੇ ਆ ਕਿ ਨਹੀਂ, ਤੇ ਜੇਕਰ ਉਹ ਫੈਡਰਲ ਨਿਯਮਾਂ ਦੇ ਅਧੀਨ ਨਹੀਂ ਫਿੱਟ ਬਹਿੰਦੇ ਤਾਂ ਉਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਮਨਸੂਖ ਕੀਤੇ ਜਾਣ। ਸੋ ਇਹ ਜਿਹੜੇ ਨਵੇਂ ਆਦੇਸ਼ ਆ ਹੁਣ ਤੋਂ ਹੀ ਲਾਗੂ ਕਰ ਦਿੱਤੇ ਗਏ ਆ, ਉਨੱਤੀ ਸਤੰਬਰ ਯਾਨੀ ਕਿ ਸੋਮਵਾਰ ਤੋਂ ਲਾਗੂ ਹੋ ਜਾਣੇ ਆ ਅਤੇ ਹਰੇਕ ਸੂਬੇ ਦੇ ਉੱਤੇ ਇਹ ਲਾਗੂ ਹੋਣੇ ਆ। ਤੇ ਉਹਨਾਂ ਨੂੰ ਕਿਹਾ ਗਿਆ ਸੂਬਿਆਂ ਨੂੰ ਕਿ ਗੱਲ ਚੈੱਕ ਕੀਤੀ ਜਾਵੇ ਕਿ ਜਿਹੜੇ ਫੋਰਨ ਨੈਸ਼ਨਲਸ ਨੇ, ਬਾਹਰੋਂ ਆਏ ਲੋਕ ਨੇ, ਜਿਨ੍ਹਾਂ ਦੇ ਕੋਲ H two A agriculture worker visa ਹੈਗਾ ਆ ਜਾਂ ਜਿਨ੍ਹਾਂ ਦੇ ਕੋਲ H two B temporary non agricultural work visa ਆ ਤੇ ਜਾਂ ਜਿਨ੍ਹਾਂ ਕੋਲ E two treaty investor visa ਆ, ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਗੱਲ ਜਿਹੜੀ ਆ ਲਾਗੂ ਹੋਣੀ ਆ। ਸੋ ਉਹ ਚੈੱਕ ਕੀਤਾ ਜਾਊਗਾ ਜੀ ਸਾਰਾ ਕੁਛ। ਇਹਦੇ ਵਿੱਚ ਬਹੁਤ ਸਾਰੇ ਵਰਕ ਪਰਮਿਟ ਵਾਲੇ, ਬਹੁਤ ਸਾਰੇ ਅਸਾਈਲਮ ਲਿਆ ਜਿਨ੍ਹਾਂ ਨੇ ਰਾਜਸੀ ਸ਼ਰਨ ਲਈ ਹੋਈ ਆ ਜਾਂ ਅਪਲਾਈ ਕੀਤਾ ਹੋਇਆ, ਉਹਦੇ ਅਧੀਨ ਉਹਨਾਂ ਨੂੰ ਵਰਕ ਪਰਮਿਟ ਮਿਲਿਆ ਹੋਇਆ, ਪ੍ਰਭਾਵਿਤ ਹੋ ਸਕਦੇ ਆ। ਸੋ ਇਹਦੇ ਵਿੱਚ ਜਿਹੜੇ ਬਹੁਤ ਸਾਰੇ Punjabi ਅਤੇ ਹਰਿਆਣਵੀ ਟਰੱਕ ਚਾਲਕ ਆ, ਚਾਹੇ ਉਹ ਬਿਲਕੁਲ ਹੀ ਨਵੇਂ ਆਏ ਆ, ਚਾਹੇ ਕਈਆਂ ਨੂੰ ਕੁਝ ਸਾਲ ਹੋ ਚੁੱਕੇ ਆ, ਸੋ ਉਹਨਾਂ ਦੇ ਉੱਤੇ ਸਖਤੀ ਹੋ ਸਕਦੀ ਆ, ਉਹ ਪ੍ਰਭਾਵਿਤ ਹੋ ਸਕਦੇ ਆ। ਡਫੀ ਨੇ ਦੱਸਿਆ ਕਿ ਇੱਕ ਤਾਂ ਵੀ ਇਹ ਨਿਯਮ ਜਿਹੜੇ ਆ ਹੁਣੇ ਲਾਗੂ ਹੋ ਰਹੇ ਆ, ਦੂਜਾ ਗੱਲ ਉਹ ਕਹਿੰਦੇ ਜਿਹੜਾ ਅਮਰੀਕਨ ਮਹਿਕਮਾ Federal Motor Carrier Safety Administration, ਜਿਹਨੂੰ F M C S A ਕਹਿੰਦੇ ਆ, ਵੀ ਉਹਦੇ ਨਿਯਮ ਜਿਹੜੇ ਆ ਫੋਲੋ ਕਰਨੇ ਪੈਣਗੇ। ਉਹ ਕਹਿੰਦੇ ਵੀ ਜਿਹੜੀ ਜਾਂਚ ਕਰਾਈ ਆ ਇਸ ਮਹਿਕਮੇ ਨੇ, ਉਹਦੇ ਵਿੱਚ ਪਤਾ ਲੱਗਾ ਕਿ ਕਈ ਸੂਬਿਆਂ ਦੇ ਵਿੱਚ ਗਲਤ ਤਰੀਕੇ ਨਾਲ ਲਾਇਸੈਂਸ ਜਿਹੜੇ ਦਿੱਤੇ ਜਾ ਰਹੇ ਆ, ਗਲਤ ਲੋਕਾਂ ਨੂੰ ਲਾਇਸੈਂਸ ਦਿੱਤੇ ਜਾ ਰਹੇ ਆ, ਵਰਕ ਪਰਮਿਟ ਜਿਹੜੇ ਆ ਉਹਨਾਂ ਦੇ ਵਿੱਚ ਕਈ ਖਾਮੀਆਂ ਆ, ਉਹਨਾਂ ਲੋਕਾਂ ਨੂੰ ਲਾਇਸੈਂਸ ਦਿੱਤੇ ਜਾ ਰਹੇ ਆ। ਸੋ ਜੇਕਰ ਉਹ ਲੋਕ ਫੈਡਰਲ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਅਸੀਂ ਉਹਨਾਂ ਦੇ ਲਾਇਸੈਂਸ ਵਾਪਸ ਲਵਾਂਗੇ ਜੀ। ਤੇ ਉਹਦੇ ਵਿੱਚ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜਾ ਗੈਰ ਅਮਰੀਕੀ ਨਾਗਰਿਕ ਆ ਉਹਨੂੰ ਜਿਹੜਾ ਆ ਤਾਂ ਹੀ ਗਾਹਾਂ ਵਰਕ ਪਰਮਿਟ ਮਿਲੂਗਾ ਜਾਂ ਉਹਨੂੰ ਲਾਇਸੈਂਸ ਮਿਲੂਗਾ ਜੇਕਰ ਉਹ ਵਰਕ ਪਰਮਿਟ ਦੇ ਦੌਰਾਨ ਸੇਵ ਸਿਸਟਮ ਹੈ ਇੱਕ ਐਸ ਏ ਵੀ ਈ ਅਮਰੀਕਾ ਦਾ, ਉਹ ਵਿੱਚ ਉਹਦੇ ਲਾਜ਼ਮੀ ਉਹਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਹੋਊਗਾ। ਜੇ ਉਹ ਇਮੀਗ੍ਰੇਸ਼ਨ ਸਟੇਟਸ ਗ੍ਰੀਨ ਹੋਇਆ, ਪੋਜ਼ੀਟਿਵ ਹੋਇਆ, ਤਾਂ ਫਿਰ ਉਹਨੂੰ ਲਾਇਸੈਂਸ ਮਿਲੂਗਾ। ਸੋ ਕੁੱਲ ਮਿਲਾ ਕੇ ਜੀ ਲਾਇਸੈਂਸ ਦੇ ਦੁਆਲੇ, ਕੱਚਿਆਂ ਦੇ ਦੁਆਲੇ ਇਹਨਾਂ ਨੇ ਇੰਨੀਆਂ ਕੁ ਸਖਤੀਆਂ ਕਰਤੀਆਂ ਵੀ ਇਹਦੇ ਨਾਲ ਬਹੁਤ ਸਾਰਿਆਂ ਲੋਕਾਂ ਦੇ ਲਾਇਸੈਂਸ ਚਲੇ ਜਾਣੇ ਆ, ਕਈਆਂ ਨੂੰ ਬਹੁਤ ਜ਼ਿਆਦਾ ਜਾਂਚ ਵਿੱਚੋਂ ਗੁਜ਼ਰ ਕੇ ਲਾਇਸੈਂਸ ਮਿਲਣਗੇ। ਸੋ ਗੱਲ ਇਹੀ ਹੈ ਵੀ ਹੈਡਕ ਵਧੂਗੀ ਜੀ। ਇਹਦੇ ਵਿੱਚ ਇੱਕ ਗੱਲ ਉਹਨਾਂ ਨੇ ਇਹ ਕਹੀ ਹੈ ਡਫੀ ਉਹਨਾਂ ਨੇ ਕਿ ਸਭ ਤੋਂ ਬੁਰਾ ਹਾਲ ਸਾਨੂੰ ਕੈਲੀਫੋਰਨੀਆ ਦੇ ਵਿੱਚ ਪਤਾ ਲੱਗਾ ਆ, ਜਿਹੜੀ ਜਾਂਚ ਅਸੀਂ ਕੀਤੀ ਆ ਉਹਦੇ ਵਿੱਚ ਇਹ ਪਤਾ ਲੱਗਾ ਕਿ ਪੱਚੀ ਪਰਸੈਂਟ ਤੋਂ ਵੱਧ ਜਿਹੜੇ ਟਰੱਕ ਚਾਲਕ ਨੇ ਕੈਲੀਫੋਰਨੀਆ ਦੇ ਵਿੱਚ ਉਹ ਗੈਰ ਨਿਵਾਸੀ ਆ, ਮਤਲਬ ਕਿ ਪੱਕੇ ਨਹੀਂ ਹੈਗੇ, ਤੇ ਉਹਨਾਂ ਦੇ ਲਾਇਸੈਂਸ ਜਿਹੜੇ ਆ ਕਮਰਸ਼ੀਅਲ ਉਹ ਸਹੀ ਤਰੀਕੇ ਨਾਲ ਜਾਰੀ ਨਹੀਂ ਹੋਏ। ਉਹਦੇ ਨਾਲ ਕਹਿੰਦੇ ਕੀ ਹੋਇਆ ਵੀ ਕਈ ਖਤਰਨਾਕ ਡਰਾਈਵਰ ਸੜਕਾਂ 'ਤੇ ਟਰੱਕ ਲਈ ਫਿਰਦੇ ਆ, ਜਿਹਦੇ ਕਰਕੇ ਕਈ ਸ਼ਿਕਾਇਤਾਂ ਪਹਿਲਾਂ ਆ ਚੁੱਕੀਆਂ ਆ। ਤੇ ਕਹਿੰਦੇ ਕਈ ਕੇਸਸ ਦੇ ਵਿੱਚ ਇੱਦਾਂ ਵੀ ਹੋਇਆ ਕਿ ਡਰਾਈਵਿੰਗ ਲਾਇਸੈਂਸ ਦੀ ਮਿਆਦ ਜਿਹੜੀ ਆ ਮੰਨ ਲਓ ਵੀ ਉਹ ਚੌਵੀ ਜਾਂ ਆਪਣੇ ਛੱਬੀ 'ਚ ਖਤਮ ਹੋ ਜਾਣੀ ਹੈ, ਤੇ ਜਿਹੜੇ ਉਹਦੀ ਇਮੀਗ੍ਰੇਸ਼ਨ ਜਾਂ ਵਰਕ ਪਰਮਿਟ ਦੀ ਮਿਆਦ ਆ ਉਹ ਉਦੋਂ ਪਹਿਲਾਂ ਖਤਮ ਹੋ ਰਹੀ ਆ। ਕਹਿੰਦੇ ਵੀ ਪਤਾ ਨਹੀਂ ਕਿੱਦਾਂ ਇਹ ਬਿਨਾਂ ਇਮੀਗ੍ਰੇਸ਼ਨ ਸਟੇਟਸ ਚੈੱਕ ਕੀਤਿਆਂ ਵੱਧ ਮਿਆਦ ਵਾਲੇ ਡਰਾਈਵਿੰਗ ਲਾਇਸੈਂਸ ਜਿਹੜੇ ਆ ਉਹ ਦਿੱਤੇ ਗਏ ਆ। ਸੋ ਇਹ ਸਾਰੇ ਹੁਣ ਪੁਣ ਛਾਣ ਦੇ ਅਧੀਨ ਆਉਣਗੇ। ਉਹਨਾਂ ਨੇ ਕੈਲੀਫੋਰਨੀਆ ਤੇ ਬਾਕੀ ਸੂਬਿਆਂ ਨੂੰ ਸੁਨੇਹਾ ਇਹ ਦਿੱਤਾ ਕਿ ਹੁਣ ਇਹ ਖੋਜ ਤੁਸੀਂ ਕਰਨੀ ਆ, ਆਪੋ ਆਪਣੀਆਂ ਜਿਹੜੀਆਂ ਲਾਇਸੈਂਸਿੰਗ ਅਥਾਰਟੀਜ਼ ਆ ਉਹਨਾਂ ਦਾ ਆਡਿਟ ਕਰੋ, ਚੈੱਕ ਕਰੋ ਕਿ ਜਿਹੜੇ ਲੋਕ ਇਹੋ ਜਿਹੇ ਹੈਗੇ ਆ ਉਹਨਾਂ ਨੂੰ ਗਾਹਾਂ ਲਾਇਸੈਂਸ ਨਹੀਂ ਦਿੱਤਾ ਜਾਣਾ, ਜਿਹੜੇ ਲਾਇਸੈਂਸ ਲੈ ਗਏ ਆ ਉਹਨਾਂ ਦਾ ਆਡਿਟ ਕਰਕੇ ਉਹਨਾਂ ਦੀ ਦੁਬਾਰਾ ਜਾਂਚ ਕਰੋ ਤਾਂ ਕਿ ਕੋਈ ਵੀ ਅਯੋਗ ਡਰਾਈਵਰ ਜਿਹੜਾ ਉਹ ਹਾਈਵੇ 'ਤੇ ਟਰੱਕ ਚਲਾ ਨਾ ਸਕੇ। ਸੋ ਕੈਲੀਫੋਰਨੀਆ ਉਹਨਾਂ ਨੇ ਤੀਹ ਦਿਨ ਦਾ ਸਮਾਂ ਦਿੱਤਾ ਕਿ ਤੀਹਾਂ ਦਿਨਾਂ ਦੇ ਵਿੱਚ ਵਿੱਚ ਇਹਦੀ ਪਾਲਣਾ ਕਰਨੀ ਪਊਗੀ, otherwise F F M C S A ਮਹਿਕਮਾ ਜਿਹੜਾ ਆ ਉਹਦੇ ਵੱਲੋਂ ਜਿਹੜੀ ਫੈਡਰਲ ਫੰਡਿੰਗ ਦਿੱਤੀ ਜਾ ਰਹੀ ਹੈ ਹਾਈਵੇਜ਼ ਵਾਸਤੇ ਉਹ ਰੋਕ ਦਿੱਤੀ ਜਾਊਗੀ। ਸੋ ਕੁੱਲ ਮਿਲਾ ਕੇ ਜਿਹੜੀ ਸਖਤੀ ਕਾਫੀ ਵਧਣ ਜਾ ਰਹੀ ਆ। ਪਹਿਲਾਂ ਹੀ ਡਰਾਈਵਰ ਕਾਫੀ ਡਰੇ ਹੋਏ ਆ, ਕੰਮ ਘਟੇ ਹੋਏ ਆ, ਕੰਪਨੀਆਂ ਜਿਹੜੀਆਂ ਪਹਿਲਾਂ ਬੈਂਕਰਪਸੀਆਂ ਫਾਈਲ ਕਰ ਰਹੀਆਂ, ਜਿਨ੍ਹਾਂ ਨੇ ਹਜੇ ਬੈਂਕਰਪਸੀ ਫਾਈਲ ਨਹੀਂ ਕੀਤੀ, ਉਹ ਆਲੇ ਦੁਆਲਿਓਂ ਪੈਸੇ ਪਾ ਕੇ ਹਲੇ ਬੁੱਤਾ ਸਾਰ ਰਹੇ ਆ, ਤੇ ਉੱਤੋਂ ਅਜਿਹੇ ਜਿਹੜੇ ਆਦੇਸ਼ ਆ ਉਹਨਾਂ ਨੇ ਉਹਨਾਂ ਦੇ ਤਰਾਹ ਕੱਢ ਚੁੱਕੇ ਸੱਟੇ ਆ ਜੀ। ਤੇ ਇਸ ਦੇ ਨਾਲ ਹੀ ਅਸਾਈਲਮ ਲੈਣ ਵਾਲਿਆਂ ਤੇ ਵੈਸੇ ਵੀ ਸਖਤੀ ਜਿਹੜੀ ਵਧੀ ਹੋਈ ਆ।
ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਅੱਡ ਅੱਡ ਮੁਲਕਾਂ ਵਿੱਚੋਂ ਆ ਕੇ ਇੱਥੇ ਅਸਾਈਲਮ ਲਈ ਆ। ਸੋ ਇੱਥੇ ਫੈਮਿਲੀ ਕੇਸ ਜਿਹੜੇ ਆ ਬਹੁਤ ਥੋੜ੍ਹੇ ਆਏ ਆ, ਕੁਝ ਲੋਕ ਜਿਹੜੇ ਆ ਵਿਆਹ ਕਰਾ ਕੇ ਇੱਥੇ ਆਏ ਆ, ਪਰ ਬਹੁਤੇ ਲੋਕ ਜਿਹੜੇ ਆਪਾਂ ਦੇਖੀਏ ਤਾਂ ਉਹ ਏਟੀਜ਼ ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਸਾਡੇ ਭਾਈਚਾਰੇ ਦੀ ਗੱਲ ਕਰ ਲਈਏ ਜਾਂ ਹੋਰਾਂ ਮੁਲਕਾਂ ਦੀ ਕਰ ਲਈਏ, ਉਹ ਅਸਾਈਲਮ ਲੈ ਕੇ ਇੱਥੇ ਪੱਕੇ ਹੋਏ ਆ। ਹੁਣ ਉਹਨਾਂ ਵਿੱਚੋਂ ਬਹੁਤੇ ਲੋਕ ਜਿਹੜੇ ਆ ਵਾਪਸ ਆਪਣੇ ਮੁਲਕਾਂ ਵਿੱਚ ਜਾ ਆਉਂਦੇ ਆ, ਕਈ ਤਾਂ ਕਈ ਕਈ ਵਾਰੀ ਗੇੜਾ ਮਾਰ ਆਏ ਆ। ਉਹਨਾਂ ਨੂੰ ਵੀ ਵਾਪਸ ਆਇਆਂ ਤੇ ਪੁੱਛਿਆ ਜਾ ਰਿਹਾ ਆ ਵੀ ਤੁਸੀਂ ਤਾਂ ਕਹਿੰਦੇ ਸੀ ਸਾਡੀ ਜਾਨ ਨੂੰ ਖਤਰਾ ਆ ਉੱਥੇ, ਤੇ ਹੁਣ ਤੁਸੀਂ ਉੱਥੇ ਜਾਂਦੇ ਆਉਂਦੇ ਆ, ਕਿਉਂ ਨਾ ਤੁਹਾਡੀ ਸਿਟੀਜ਼ਨਸ਼ਿਪ ਕੈਂਸਲ ਕਰ ਦਿੱਤੀ ਜਾਵੇ ਤੇ ਇਹ ਕਿਹਾ ਜਾਵੇ ਕਿ ਤੁਸੀਂ ਝੂਠ ਬੋਲ ਕੇ ਸਿਟੀਜ਼ਨਸ਼ਿਪ ਲਈ ਆ। ਸੋ ਅਜਿਹੇ ਮਸਲੇ ਵੀ ਸਾਹਮਣੇ ਆ ਰਹੇ ਆ। ਇਹ ਅਮਰੀਕਾ ਦੀ ਗੱਲ ਆ, ਪਰ Canada ਦੇ ਵਿੱਚ ਵੀ ਕੁਝ ਅਜਿਹੇ ਮਸਲੇ ਸਾਹਮਣੇ ਆਏ ਆ ਤੇ Canada ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਟਰੱਕ ਡਰਾਈਵਰ ਦੀਆਂ ਸ਼ਿਕਾਇਤਾਂ ਵਧੀਆਂ, ਟਰੱਕ ਹਾਦਸੇ ਹੋਏ ਆ, ਕੋਈ ਵੱਡੀ ਗੱਲ ਨਹੀਂ ਕਿ ਕੱਲ੍ਹ ਨੂੰ Canada ਦੇ ਵਿੱਚ ਵੀ ਅਜਿਹੇ ਕਾਨੂੰਨ ਲਾਗੂ ਹੋ ਜਾਣ। ਸੋ ਕੁੱਲ ਮਿਲਾ ਕੇ ਸਖਤੀ ਜਿਹੜੀ ਆ ਉਹ ਟਰੱਕ ਚਾਲਕਾਂ ਤੇ ਅਸਾਈਲਮ ਵਾਲਿਆਂ ਦੇ ਉੱਤੇ ਦੋਵੇਂ ਪਾਸੇ ਵਧਣ ਦੀ ਸੰਭਾਵਨਾ ਜਿਹੜੀ ਆ ਉਹ ਬਣੀ ਹੋਈ ਆ। Canada ਦੇ ਵਿੱਚ ਤਾਂ ਵੈਸੇ ਹੀ ਪੱਕੇ ਹੋਣੇ ਬਹੁਤ ਔਖੇ ਕਰ ਦਿੱਤੇ ਆ। ਜਿਹੜੇ ਲੋਕ ਵਰਕ ਪਰਮਿਟ ਰੱਖਦੇ ਆ, ਜਿਹੜੇ ਲੋਕ ਸਟੂਡੈਂਟ ਵੀਜ਼ੇ ਤੇ ਆਏ ਸੀਗੇ, ਸ਼ਰਤਾਂ ਇੰਨੀਆਂ ਵਧਾ ਦਿੱਤੀਆਂ ਗਈਆਂ ਕਿ ਬਹੁਤ ਘੱਟ ਲੋਕ ਉਹ ਸ਼ਰਤਾਂ ਪੂਰੀਆਂ ਕਰ ਰਹੇ ਆ। ਤੇ ਇੱਥੇ ਵੀ ਸ਼ਿਕਾਇਤਾਂ ਇਹੀ ਆ ਰਹੀਆਂ ਕਿ ਐਲ ਐਮ I the extension ਨਹੀਂ ਹੋ ਰਹੀ, ਵਰਕ ਪਰਮਿਟ ਅੱਗੇ ਨਹੀਂ ਵਧ ਰਿਹਾ। ਵਰਕ ਪਰਮਿਟ ਮਿਲ ਗਏ, ਲੋਕੀ ਕੰਮ ਕਰ ਰਹੇ ਆ, ਬਹੁਤ ਵਧੀਆ ਟੈਕਸ ਵੀ ਕਟਾਇਆ, ਕੋਈ ਰਿਕਾਰਡ ਦੇ ਵਿੱਚ ਕੋਈ ਖਰਾਬੀ ਨਹੀਂ, ਜਿਵੇਂ ਜਿਵੇਂ ਸਰਕਾਰ ਕਹਿੰਦੀ ਸੀ ਉਵੇਂ ਉਵੇਂ ਕਰ ਰਹੇ ਆ। ਪਰ ਜਦੋਂ ਉਹ ਆਪਣੀ ਵਰਕ ਪਰਮਿਟ ਵਾਸਤੇ ਐਪਲੀਕੇਸ਼ਨ ਦਿੰਦੇ ਆ ਵਧਾਉਣ ਦੀ, ਕੋਈ ਜਵਾਬ ਹੀ ਨਹੀਂ ਦਿੱਤਾ ਜਾਂਦਾ। ਕਈਆਂ ਨੂੰ ਕਈ ਕਈ ਮਹੀਨੇ ਹੋ ਗਏ ਉਡੀਕ ਕਰਦਿਆਂ ਨੂੰ, ਕਈਆਂ ਨੂੰ ਚਿੱਠੀਆਂ ਆ ਗਈਆਂ ਵੀ ਨਹੀਂ, ਅਸੀਂ ਤੁਹਾਡਾ ਵਰਕ ਪਰਮਿਟ ਵਧਾਉਣਾ ਨਹੀਂ ਹੈਗਾ। ਸੋ ਪੱਕੇ ਕੰਮਾਂ 'ਤੇ ਲੱਗੇ ਲੋਕ ਜਿਨ੍ਹਾਂ ਨੇ ਕਦੀ ਕੁਛ ਮਾੜਾ ਨਹੀਂ ਕੀਤਾ, ਵਧੀਆ ਟੈਕਸ ਕਟਾਇਆ, ਉਹਨਾਂ ਨੂੰ ਜਵਾਬ ਹੋ ਰਿਹਾ ਵੀ ਨਹੀਂ, ਹੁਣ ਤੁਹਾਡਾ ਗਾਹਾਂ ਵਰਕ ਪਰਮਿਟ ਨਹੀਂ ਵਧਣਾ। ਸੋ ਇਹ ਸੰਕੇਤ ਆ ਦੋਹਾਂ ਮੁਲਕਾਂ ਵੱਲੋਂ ਜਿਹੜੇ ਕੱਚੇ ਲੋਕਾਂ ਦੇ ਉੱਤੇ ਹੋਰ ਸਖਤੀ ਜਿਹੜੀ ਆ ਹੋਣੀ ਆ। ਜਿਹੜੀ ਆ ਟਰੱਕ ਇੰਡਸਟਰੀ ਉੱਤੇ ਅੱਜ ਅਮਰੀਕਾ 'ਚ ਸਖਤੀ ਹੋਈ ਆ, ਇਹਦਾ ਸਿੱਧਾ ਪ੍ਰਭਾਵ Punjabi ਅਤੇ ਹਰਿਆਣਵੀ ਨਵੇਂ ਆਏ ਟਰੱਕ ਚਾਲਕਾਂ ਦੇ ਉੱਤੇ ਪੈਣਾ ਆ। ਟਰੱਕ ਕੰਪਨੀਆਂ 'ਤੇ ਵੀ ਜ਼ਿਆਦਾ ਅਸਰ ਪੈਣਾ ਉਹਨਾਂ ਦਾ, ਕਿਉਂਕਿ ਉਹਨਾਂ ਦੇ ਡਰਾਈਵਰ ਜਿਹੜੇ ਆ ਚਲੇ ਜਾਣੇ ਆ। ਪਹਿਲਾਂ ਹੀ ਉਹ ਜੂਝ ਰਹੀਆਂ ਆ, ਕੰਮ ਨਹੀਂ ਮਿਲ ਰਿਹਾ। ਸੋ ਕਾਫੀ ਵੱਡੀ ਪੱਧਰ ਦੇ ਉੱਤੇ ਸਿਰਦਰਦੀ ਵਧਣ ਦੀ ਸੰਭਾਵਨਾ ਜਿਹੜੀ ਆ ਉਹ ਬਣ ਗਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪਾਕਿਸਤਾਨ ਦੀ। ਪਾਕਿਸਤਾਨ ਵਾਲੇ ਸੋਮਵਾਰ ਨੂੰ ਉਹ ਚੀਨ ਗਏ ਹੁੰਦੇ ਆ, ਵੀਰਵਾਰ ਨੂੰ ਅਮਰੀਕਾ ਆ ਜਾਂਦੇ ਆ। ਉੱਧਰੋਂ ਚੀਨ ਵਾਲੇ ਥਾਪੀਆਂ ਦੇਈ ਜਾਂਦੇ ਉਹਨਾਂ ਨੂੰ, ਇੱਧਰੋਂ ਅਮਰੀਕਾ ਵਾਲੇ ਜਿਹੜੇ ਉਹ ਕਹੀ ਜਾਂਦੇ ਵੀ ਇਹਨਾਂ ਵਰਗੇ ਬੰਦੇ ਕੋਈ ਨਹੀਂ ਹੈਗੇ। ਵੀ ਪਾਕਿਸਤਾਨ ਦੇ ਹੱਥ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਆ ਗਈ ਆ ਕਿ ਉਹ ਦੋ ਦੁਸ਼ਮਣ ਮੁਲਕਾਂ ਨੂੰ ਹੱਥ ਵਿੱਚ ਵੀ ਰੱਖ ਰਹੇ ਆ ਤੇ ਦੋਵੇਂ ਉਹਨਾਂ ਦੀ ਸ਼ਲਾਘਾ ਵੀ ਕਰ ਰਹੇ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਇੱਕ ਬਿਆਨ ਦੀ ਜਿਹੜਾ ਕਿ ਸ਼ਹਿਬਾਜ਼ ਸ਼ਰੀਫ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਫੇਰੀ ਦੌਰਾਨ ਦਿੱਤਾ, ਜਿੱਥੇ ਕਿ ਉਹ ਦੋਵੇਂ ਜਾਣੇ ਪ੍ਰਧਾਨ ਮੰਤਰੀ ਵੀ ਤੇ ਫੌਜ ਦਾ ਮੁਖੀ ਵੀ ਟਰੰਪ ਉਹਨਾਂ ਨੂੰ ਮਿਲੇ ਆ। ਸੋ ਇਹ ਕੋਈ ਪਹਿਲੀ ਮਿਲਣੀ ਨਹੀਂ, ਆਹ ਕੁਝ ਕੁ ਮਹੀਨਿਆਂ ਦੇ ਵਿੱਚ ਇਹ ਕਈ ਮਿਲਣੀਆਂ ਅਮਰੀਕਾ ਦੇ ਵਿੱਚ ਉਹਨਾਂ ਦੀਆਂ ਹੋ ਚੁੱਕੀਆਂ ਟਰੰਪ ਉਹਨਾਂ ਦੇ ਨਾਲ। ਤੇ ਉਹਨਾਂ ਨੇ ਯੂ ਐਨ ਦੇ ਮੰਚ ਤੇ ਖੜ੍ਹਦਿਆਂ ਭਾਰਤ ਨਾਲ ਗੱਲਬਾਤ ਦਾ ਸੱਦਾ ਜਿਹੜਾ ਦਿੱਤਾ ਆ, ਤੇ ਉਹ ਕਹਿੰਦੇ ਵੀ ਅਸੀਂ ਭਾਰਤ ਦੇ ਨਾਲ ਰਾਜਸੀ ਤਰੀਕੇ ਗੱਲਬਾਤ ਕਰਕੇ, ਸ਼ਾਂਤਮਈ ਗੱਲਬਾਤ ਕਰਕੇ ਨਤੀਜੇ ਕੱਢਣੇ ਚਾਹੁੰਦੇ ਆ, ਕਸ਼ਮੀਰ ਮਸਲੇ ਦਾ ਹੱਲ ਜਿਹੜਾ ਆ ਉਹ ਕੱਢਣਾ ਚਾਹੁੰਦੇ ਆ। ਕਸ਼ਮੀਰ ਮਸਲਾ ਉਹਨਾਂ ਨੇ ਫੇਰ ਇਸ ਤਰੀਕੇ ਦੇ ਨਾਲ ਯੂ ਐਨ ਦੇ ਮੰਚ ਦੇ ਉੱਤੇ ਚੱਕ ਦਿੱਤਾ ਤੇ ਨਾਲ ਹੀ ਇਹ ਵੀ ਦੱਸ ਦਿੱਤਾ ਆਪਣੇ ਭਾਸ਼ਣ ਦੇ ਦੌਰਾਨ ਯੂ ਐਨ ਜਨਰਲ ਅਸੈਂਬਲੀ ਵਿੱਚ ਕਿ ਅਸੀਂ ਜਿਹੜੀ ਆਹ ਜੰਗ ਹੋ ਕੇ ਹਟੀ ਹੈ, ਇਹਦੇ ਵਿੱਚ ਭਾਰਤ ਦੇ ਸੱਤ ਜਹਾਜ਼ ਸੁੱਟੇ ਆ ਤੇ ਇਹ ਵੀ ਕਹਿ ਦਿੱਤਾ ਕਿ ਟਰੰਪ ਨੇ ਵਾਕਿਆ ਹੀ ਸਾਡੀ ਜਿਹੜੀ ਆ ਜੰਗ ਰੁਕਵਾਈ ਆ, ਜਿਹਦੇ ਕਰਕੇ ਉਹਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ। ਸੋ ਜਿਹੜੀ ਜਿਹੜੀ ਗੱਲ ਮਤਲਬ ਕਿ ਭਾਰਤ ਵਾਲੇ ਕਹਿੰਦੇ ਉਹ ਤੋਂ ਉਲਟ ਗੱਲ ਕਰ ਵੀ ਗਏ ਆ ਤੇ ਨਾਲ ਦੀ ਨਾਲ ਗੱਲਬਾਤ ਲਈ ਸੱਦਾ ਵੀ ਦੇ ਗਏ ਆ ਵੀ ਜੇਕਰ ਤੁਸੀਂ ਸਾਡੇ ਨਾਲ ਬਣਾਉਣੀ ਆ ਤਾਂ ਆਪਾਂ ਗੱਲਬਾਤ ਲਈ ਖੁੱਲ੍ਹੇ ਆ। ਹੁਣ ਜਿਹੜੀ ਗੱਲ ਇਹ ਆ ਕਿ ਚੀਨ ਤੇ ਅਮਰੀਕਾ ਵਾਲੇ ਪਾਕਿਸਤਾਨ ਨੂੰ ਇੰਨਾ ਕਿਉਂ ਚਮਲਾ ਰਹੇ ਆ, ਜਾਂ ਉਹਨਾਂ ਦੀ ਵਾਸਤੇ ਇੰਨੀ ਲੋਲੋ ਪੋਪੋ ਕਿਉਂ ਕਰ ਰਹੇ ਆ? ਸੋ ਇਹ ਗੱਲ ਸਮਝਣੀ ਪਊਗੀ ਕਿ ਪਾਕਿਸਤਾਨ ਦੀ ਜੀਓਗ੍ਰਾਫੀਕਲ ਹਾਲਤ ਜਿਹੜੀ ਆ, ਉਹਨਾਂ ਦੀ ਭੂਗੋਲਿਕ ਹਾਲਤ ਜਿਹੜੀ ਆ, ਉਹ ਉਸ ਖਿੱਤੇ ਦੇ ਵਿੱਚ ਬੈਠੇ ਆ ਜਿੱਥੇ ਉਹਨਾਂ ਦੀ ਲੋੜ ਚੀਨ ਨੂੰ ਵੀ ਆ ਤੇ ਅਮਰੀਕਾ ਨੂੰ ਆ। ਦੂਜੇ ਪਾਸੇ ਪਾਕਿਸਤਾਨ ਜਿਹੜਾ ਪਰਮਾਣੂ ਸਮਰੱਥ ਤਾਕਤ ਆ। ਸੋ ਅਮਰੀਕਾ ਦੀ ਨੀਤੀ ਇਹ ਆ ਕਿ ਅਗਲਿਆਂ ਸਾਲਾਂ ਦੇ ਵਿੱਚ ਇਹਨਾਂ ਨੇ ਜਾਂ ਤਾਂ ਚੀਨ ਨਾਲ ਲੜਨਾ ਆ ਤੇ ਜਾਂ ਫਿਰ ਇਹਨਾਂ ਨੇ ਮਿਡਲ ਈਸਟ ਦੇ ਵਿੱਚ ਲੜਨਾ ਆ। ਇਜ਼ਰਾਈਲ ਵੀ ਇਹੀ ਜਿਹੜਾ, ਇਜ਼ਰਾਈਲ ਇੱਕ ਅਮਰੀਕਾ ਦੀ ਹੀ ਸਟੇਟ ਸਮਝ ਲਓ ਉਹਨੂੰ, ਉਹ ਵੀ ਮਿਡਲ ਈਸਟ ਵਿੱਚ ਕਤਰ ਨਾਲ ਪੰਗਾ ਲੈ ਚੁੱਕਾ, ਸਾਊਦੀ ਅਰਬ ਵੀ ਡਰਿਆ ਬੈਠਾ ਆ। ਸੋ ਕਿਤੇ ਨਾ ਕਿਤੇ ਉਹ ਲੜਾਈ ਵੱਧ ਸਕਦੀ ਆ ਹੋਰ ਮੁਲਕਾਂ ਤੱਕ। ਸੋ ਇਸ ਕਰਕੇ ਅਮਰੀਕਾ ਇਹ ਨਹੀਂ ਚਾਹੁੰਦਾ ਕਿ ਜਿਹੜੇ ਪਾਕਿਸਤਾਨ ਦੇ ਬਣੇ ਹੋਏ ਪਰਮਾਣੂ ਹਥਿਆਰ ਆ ਉਹ ਕਿਸੇ ਹੋਰ ਦੇ ਹੱਥਾਂ ਵਿੱਚ ਜਾਣ। ਸੋ ਪਾਕਿਸਤਾਨ ਨਾਲ ਦੋਸਤੀ ਗੰਢ ਕੇ ਇੱਕ ਤਰੀਕੇ ਦੇ ਨਾਲ ਪਾਕਿਸਤਾਨ ਦੇ ਪਰਮਾਣੂ ਹਥਿਆਰਾਂ ਨੂੰ ਕਾਬੂ ਕਰਨਾ ਚਾਹੁੰਦਾ ਆ। ਚੀਨ ਜਿਹੜਾ ਆ ਉਹ ਦੂਜੇ ਪਾਸੇ ਆ। ਚੀਨ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਨਿਰਮਾਣ ਕਾਰਜ ਕਰ ਰਿਹਾ, ਡਿਵੈਲਪਮੈਂਟ ਕਰ ਰਿਹਾ, ਪੈਸੇ ਜਿਹੜੇ ਉੱਥੋਂ ਬਣਾ ਰਿਹਾ ਆ ਤੇ ਗੁਆਂਢੀ ਵੀ ਆ, ਉਹ ਇਸ ਕਰਕੇ ਜਿਹੜਾ ਰੱਖਣਾ ਚਾਹੁੰਦਾ ਆ। ਇੱਕ ਹੋਰ ਵੱਡੀ ਗੱਲ ਜਿਹੜੀ ਇਹ ਆ ਕਿ ਜਿਸ ਤਰੀਕੇ ਦੇ ਨਾਲ ਟਰੰਪ ਹੁਣਾਂ ਨੇ ਕਿਹਾ ਸੀਗਾ ਕਿ ਅਸੀਂ ਅਫਗਾਨਿਸਤਾਨ ਦੇ ਵਿੱਚ ਬਾਗਰਾਮ ਏਅਰਪੋਰਟ ਵਾਪਸ ਚਾਹੁੰਦੇ ਹਾਂ, ਹਵਾਈ ਬੇਸ ਉੱਥੇ ਵਾਪਸ ਚਾਹੁੰਦੇ ਹਾਂ, ਤੇ ਇਹ ਤੋਂ ਪਤਾ ਲੱਗਦਾ ਕਿ ਟਰੰਪ ਨੇ ਬੇਸ਼ੱਕ ਫੌਜਾਂ ਉਦੋਂ ਬੁਲਾ ਲਈਆਂ ਵੀਹ ਸੌ ਅਠਾਰਾਂ ਦੇ ਵਿੱਚ, ਪਰ ਹੁਣ ਫੇਰ ਉਸ ਖਿੱਤੇ ਦੇ ਵਿੱਚ ਬਹਿਣਾ ਚਾਹੁੰਦੇ ਆ ਜਿੱਥੇ ਬਹਿ ਕੇ ਉਹ ਇਰਾਨ ਦੇ ਉੱਤੇ ਵੀ ਨਿਗਾਹ ਰੱਖ ਸਕਣ, ਚੀਨ ਦੇ ਵੀ ਲਾਗੇ ਬੈਠੇ ਹੋਣ ਤੇ ਬਾਕੀ ਮਿਡਲ ਈਸਟ ਦੇ ਵਿੱਚ ਵੀ ਲਾਗੇ ਬੈਠੇ ਹੋਣ। ਸੋ ਜੇਕਰ ਕਿਤੇ ਵੀ ਜਾ ਕੇ ਫੌਜ ਬਹਿੰਦੀ ਆ ਤਾਂ ਉਹਨਾਂ ਦੇ ਵਾਸਤੇ ਲੌਜਿਸਟਿਕਸ ਲੋੜਾਂ ਜਿਹੜੀਆਂ ਆ ਹੁੰਦੀਆਂ, ਚਾਹੇ ਉਹ ਲੜਾਈ ਹੋਵੇ ਚਾਹੇ ਨਾ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਗੋਲੀ ਅਸਲਾ ਉਹਨਾਂ ਨੂੰ ਪਹੁੰਚਾਉਣਾ। ਇਸ ਤੋਂ ਇਲਾਵਾ ਜੇਕਰ ਕੋਈ ਲੜਾਈ ਲੱਗਦੀ ਹੈ ਤਾਂ ਉਹਨਾਂ ਨੂੰ ਸਪੇਸ ਚਾਹੀਦੀ ਹੈ ਟੈਂਕਾਂ ਟੈਂਕ ਵਾੜਨ ਦੇ ਵਾਸਤੇ, ਫੌਜੀ ਗੱਡੀਆਂ ਵਾੜਨ ਦੇ ਵਾਸਤੇ, ਜਿਹੜੀ ਗਰਾਊਂਡ ਕੋਈ ਵੀ ਲੜਾਈ ਹੋਣੀ ਆ। ਇਸ ਤੋਂ ਇਲਾਵਾ ਜਿਹੜੇ ਜਹਾਜ਼ ਉਡਾਉਣੇ ਉਹਨਾਂ ਦਾ ਤੇਲ ਭਰਨ ਲਈ ਹੋਰ ਮੇਨਟੇਨੈਂਸ ਲਈ ਜਗ੍ਹਾ ਚਾਹੀਦੀ ਆ। ਸੋ ਇਸ ਕਰਕੇ ਪਾਕਿਸਤਾਨ ਉਹਨਾਂ ਨੂੰ ਪੂਰਾ ਫਿੱਟ ਬਹਿੰਦਾ ਆ। ਸੋ ਉਹਨਾਂ ਨੂੰ ਵੀ ਪਤਾ ਆ ਕਿ ਪਾਕਿਸਤਾਨ ਜਿਹੜਾ ਚੀਨ ਦੇ ਨਾਲ ਵੀ ਨੇੜਤਾ ਰੱਖਦਾ, ਚੀਨ ਵਾਲੇ ਵੀ ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਆ, ਇਹ ਜਾ ਕੇ ਚੀਨ ਦੀਆਂ ਸਿਫਤਾਂ ਕਰਦੇ ਆ, ਫਿਰ ਵੀ ਸਾਰਾ ਕੁਛ ਅਣਗੌਲ ਕੇ ਉਹ ਪਾਕਿਸਤਾਨ ਨੂੰ ਹੱਲਾਸ਼ੇਰੀ ਦੇ ਰਹੇ ਆ, ਇਹਨਾਂ ਨੂੰ ਮਾਮੇ ਦੇ ਪੁੱਤਾਂ ਵਾਂਗੂ ਰੋਜ਼ ਬਿਠਾਈ ਰੱਖਦੇ ਆ, ਕਿਉਂਕਿ ਭੂਗੋਲਿਕ ਤੌਰ ਦੇ ਉੱਤੇ ਅਮਰੀਕਾ ਨੂੰ ਪਾਕਿਸਤਾਨ ਦੀ ਉਨੀ ਹੀ ਲੋੜ ਹੈ ਜਿੰਨੀ ਕਿ ਚੀਨ ਨੂੰ ਹੈਗੀ ਆ। ਸੋ ਇਸੇ ਕਰਕੇ ਪਾਕਿਸਤਾਨ ਵਾਲੇ ਰੋਜ਼ ਇਹ ਆ ਕੇ ਅਮਰੀਕਾ ਬੈਠੇ ਹੁੰਦੇ ਆ ਤੇ ਟਰੰਪ ਜਿਹੜੇ ਉਹਨਾਂ ਦੀਆਂ ਸਿਫਤਾਂ ਕਰ ਰਹੇ ਹੁੰਦੇ ਆ। ਸੋ ਪਾਕਿਸਤਾਨ ਆਰਮੀ ਦੀ ਸੋਚ ਇਸ ਵੇਲੇ ਦੋਵਾਂ ਸੁਪਰ ਪਾਵਰਸ ਦੇ ਵਿਚਾਲੇ ਤਵਾਜ਼ਨ ਬਣਾ ਕੇ ਚੱਲਣ ਦੀ ਆ, ਦੋਹਾਂ ਨੂੰ ਵਰਤਣ ਦੀ ਆ, ਤੇ ਇਸ ਵੇਲੇ ਗੱਲ ਕਹੀ ਜਾ ਸਕਦੀ ਆ ਕਿ ਵਾਕਿਆ ਹੀ ਦੋਵੇਂ ਹੱਥੀਂ ਲੱਡੂ ਲੈ ਕੇ ਬੈਠੇ ਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲੱਦਾਖ ਦੀ। ਲੱਦਾਖ ਦੇ ਵਿੱਚ ਸ਼ਾਂਤਮਈ ਅੰਦੋਲਨ ਚਲਾ ਰਹੇ ਸੋਨਮ ਵਾਂਗਚੁਕ, ਜਿਨ੍ਹਾਂ ਬਾਰੇ ਮੈਂ ਅੱਗੇ ਵੀ ਦੱਸਿਆ ਕਿ ਉਹ ਉਹ ਸ਼ਖਸ ਨੇ ਜਿਨ੍ਹਾਂ ਨੇ ਕਿ ਲੱਦਾਖ ਦੇ ਵਿੱਚ ਬਹੁਤ ਖੋਜਾਂ ਕੀਤੀਆਂ, ਲੱਦਾਖ ਦੇ ਲੋਕਾਂ ਲਈ ਬਹੁਤ ਕੰਮ ਕੀਤਾ। ਇੰਨੀ ਠੰਡ ਦੇ ਵਿੱਚ ਉੱਥੇ ਮਾਰੂਥਲ ਆ ਇੱਕ ਠੰਡਾ, ਲੋਕਾਂ ਨੂੰ ਸੋਲਰ ਪਾਵਰ ਨਾਲ ਚੱਲਣ ਵਾਲੇ ਗਰਮ ਘਰ ਬਣਾਉਣ ਦੇ ਵਿੱਚ ਸਹਾਇਤਾ ਕੀਤੀ। ਅਤੇ ਉਹ ਮੰਗ ਕੀ ਕਰ ਰਹੇ ਸੀਗੇ ਕਿ ਲੱਦਾਖ ਨੂੰ ਪੂਰਨ ਸੂਬੇ ਦਾ ਦਰਜਾ ਦਿੱਤਾ ਜਾਵੇ, ਲੱਦਾਖ ਨੂੰ ਵਾਧੂ ਸਹੂਲਤਾਂ ਦਿੱਤੀਆਂ ਜਾਣ। ਅਤੇ ਉਹ ਅੰਦੋਲਨ ਜਦੋਂ ਲੰਮਾ ਸਮਾਂ ਚੱਲ ਗਿਆ, ਭੁੱਖ ਹੜਤਾਲ 'ਤੇ ਬੈਠੇ ਲੋਕਾਂ ਦੀਆਂ ਮੌਤਾਂ ਹੋਣ ਲੱਗ ਪਈਆਂ, ਕੰਮ ਖਰਾਬ ਹੋ ਗਿਆ, ਨੌਜਵਾਨ ਵਿਦਿਆਰਥੀ ਅੱਗੇ ਲੱਗ ਗਏ, ਉਹਨਾਂ ਨੇ ਸੀ ਆਰ ਪੀ ਦੀਆਂ ਚੌਂਕੀਆਂ ਲੂਹਤੀਆਂ, ਭਾਜਪਾ ਦਾ ਦਫ਼ਤਰ ਲੂਹਤਾ, ਗੱਡੀਆਂ ਦੀ ਭੰਨਤੋੜ ਕਰਤੀ। ਹੁਣ ਉਹੀ ਆਗੂ ਸੋਨਮ ਵਾਂਗਚੁਕ, ਜਿਹਦੇ ਉੱਤੇ ਕਈ ਵਾਰੀ ਆਮਿਰ ਖਾਨ ਨੇ ਥ੍ਰੀ ਇਡੀਅਟ ਫਿਲਮ ਕਿਸੇ ਵੇਲੇ ਬਣਾਈ ਸੀਗੀ, ਅਤੇ ਉਹਨੂੰ ਅੱਤਵਾਦੀ ਦਾ ਦਰਜਾ ਦੇ ਕੇ ਗ੍ਰਿਫਤਾਰ ਕਰ ਲਿਆ ਗਿਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ Punjab ਦੇ ਵਿੱਚ ਜਿਹੜਾ ਐਨ ਐਸ ਏ ਲਾ ਕੇ ਚੱਕਿਆ ਗਿਆ, ਉਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਐਨ ਐਸ ਏ ਵਧਾਈ ਜਾ ਰਹੀ ਹੈ, ਇੱਕ ਅੱਤਵਾਦੀ ਵਾਂਗੂ ਉਹਨਾਂ ਨੂੰ ਸਿੱਧ ਕੀਤਾ ਜਾ ਰਿਹਾ। ਇੱਦਾਂ ਹੀ ਇੱਕ ਸ਼ਾਂਤਮਈ ਲਹਿਰ ਚਲਾ ਰਿਹਾ ਸੋਨਮ ਵਾਂਗਚੁਕ ਨੂੰ ਐਨ ਐਸ ਏ ਦੇ ਅਧੀਨ ਭਾਰਤ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਅਤੇ ਇਹ ਕਿਹਾ ਜਾ ਰਿਹਾ ਕਿ ਭਾਰਤ ਵੱਲੋਂ ਕਿ ਜੋ ਵੀ ਕੁਛ ਲੱਦਾਖ ਦੇ ਵਿੱਚ ਹੋਇਆ ਉਹਦੇ ਵਿੱਚ ਸੋਨਮ ਵਾਂਗਚੁਕ ਦਾ ਹੱਥ ਆ। ਜਿਵੇਂ ਮੈਂ ਦੱਸਿਆ ਕਿ ਹਾਲਾਂਕਿ ਸੋਨਮ ਵਾਂਗਚੁਕ ਇੱਕ ਸ਼ਾਂਤਮਈ ਲਹਿਰ ਚਲਾਉਂਦੇ ਆ, ਉਹਨਾਂ ਦੀ ਕੋਸ਼ਿਸ਼ ਇਹ ਆ ਕਿ ਲੱਦਾਖ ਨੂੰ ਹੱਕ ਵੀ ਸਾਰੇ ਮਿਲ ਜਾਣ ਅਤੇ ਭਾਰਤ ਦੇ ਨਾਲ ਅਸੀਂ ਸੰਬੰਧ ਵੀ ਨਾ ਵਿਗਾੜੀਏ ਅਤੇ ਇਹ ਤੋਂ ਇਲਾਵਾ ਕੋਈ ਹਿੰਸਕ ਅੰਦੋਲਨ ਵੀ ਨਾ ਚੱਲੇ। ਪਰ ਸਾਰੀਆਂ ਗੱਲਾਂ ਨਾਲੋਂ ਨਾਲ ਨਹੀਂ ਹੁੰਦੀਆਂ ਹੁੰਦੀਆਂ, ਕਿਉਂਕਿ ਜਿਹਨਾਂ ਨਾਲ ਮੱਥਾ ਆ ਮੂਹਰੇ ਲੱਗਾ ਆ ਉਹ ਇਮਾਨਦਾਰ ਨਹੀਂ ਹੈਗੇ। ਸੋ ਸੋਨਮ ਵਾਂਗਚੁਕ ਨੂੰ ਇੱਕ ਵਾਰੀ ਫਿਰ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਸ ਵਾਰੀ ਉਹਦੀ ਗ੍ਰਿਫਤਾਰੀ ਜਿਹੜੀ ਆ ਉਹ ਅੱਤਵਾਦੀ ਕਾਨੂੰਨਾਂ ਦੇ ਅਧੀਨ, ਐਨ ਐਸ ਏ ਦੇ ਅਧੀਨ ਕਰਕੇ ਕੀਤੀ ਗਈ ਆ। ਸੋ ਇਹ ਇੱਕ ਵੱਡੀ ਗੱਲ ਜਿਹੜੀ ਇਸ ਵੇਲੇ ਉਸ ਖਿੱਤੇ ਵਿੱਚ ਹੋ ਰਹੀ ਆ। ਉੱਤਰਾਖੰਡ ਦੇ ਵਿੱਚ ਵੀ ਬਾਗੀ ਸੁਰਾਂ ਜਿਹੜੀਆਂ ਉੱਭਰ ਰਹੀਆਂ ਆ ਅਤੇ ਬੇਸ਼ੱਕ ਸੋਨਮ ਵਾਂਗਚੁਕ ਨੇ ਮੋਦੀ ਦੀਆਂ ਸਿਫਤਾਂ ਵੀ ਕੀਤੀਆਂ, ਧਾਰਾ ਤਿੰਨ ਸੌ ਸੱਤਰ ਤੋੜਨ ਦੀ ਸਿਫਤ ਵੀ ਕੀਤੀ ਆ, ਅਤੇ ਪਰ ਹੁਣ ਉਹਨਾਂ ਨੂੰ ਅੱਤਵਾਦੀ ਕਹਿ ਕੇ ਠੋਕ ਦਿੱਤਾ ਗਿਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ Punjab ਸਰਕਾਰ ਅਤੇ Punjab ਪੁਲਿਸ ਰਲੀਆਂ ਹੋਈਆਂ। Punjab ਨੂੰ ਇੱਕ ਪੁਲਿਸ ਸਟੇਟ ਵਾਂਗੂ ਜਿਹੜਾ ਆ ਉਹ ਦਿਖਾਇਆ ਜਾ ਰਿਹਾ। ਕਦੀ ਕਿਸੇ ਦੇ ਲੱਤਾਂ 'ਚ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਕਦੀ ਕਿਸੇ ਦਾ ਝੂਠਾ ਮੁਕਾਬਲਾ ਬਣਾ ਦਿੱਤਾ ਜਾਂਦਾ, ਜਾਂ ਆਮ ਲੋਕ ਜਿਹੜੇ ਸਰਕਾਰ ਵਿਰੁੱਧ ਬਗਾਵਤ ਕਰਦੇ ਆ ਜਾਂ ਵਿਰੋਧ ਕਰਦੇ ਆ ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਜਿਵੇਂ ਉਹ ਬਹੁਤ ਵੱਡੇ ਅਪਰਾਧੀ ਹੋਣ। ਹੁਣ ਬੇਜ਼ਮੀਨੇ ਮਜ਼ਦੂਰ ਜਿਹੜੇ ਨੇ ਉਹ Punjab ਦੇ ਵਿੱਚ ਸੰਘਰਸ਼ ਕਰ ਰਹੇ ਆ ਕਿ ਸਾਨੂੰ ਸਾਡੇ ਹਿੱਸੇ ਦੀਆਂ ਜਿਹੜੀਆਂ ਜ਼ਮੀਨਾਂ ਉਹ ਵਾਪਸ ਹੋਣੀਆਂ ਚਾਹੀਦੀਆਂ, ਸ਼ਾਮਲਾਟਾਂ ਜਾਂ ਕੋਈ ਹੋਰ ਜ਼ਮੀਨਾਂ ਜਿਹੜੀਆਂ ਸਰਕਾਰੀ ਆ ਸਾਨੂੰ ਵੀ ਉਹਨਾਂ ਦੇ ਵਿੱਚੋਂ ਹੱਕ ਮਿਲਣਾ ਚਾਹੀਦਾ। ਸੋ ਇੱਕ ਜਿਹੜੀ ਜ਼ਮੀਨਾਂ ਦੇ ਹੱਕਾਂ ਲਈ ਸੰਘਰਸ਼ ਕਮੇਟੀ ਬਣੀ ਹੋਈ ਆ, ਉਹਦੇ ਇੱਕ ਆਗੂ ਨੇ ਬਿੱਕਰ ਸਿੰਘ ਹਥੋਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਆ। ਅਤੇ Punjab ਪੁਲਿਸ ਜਦੋਂ ਉਹਨਾਂ ਨੂੰ ਲੈ ਕੇ ਆਈ ਉਹਨਾਂ ਦੇ ਬਾਪ ਦੀਆਂ ਅੰਤਿਮ ਰਸਮਾਂ ਦੇ ਉੱਤੇ, ਤਾਂ ਉਹ ਬਕਾਇਦਾ ਹੱਥ ਕੜੀ ਲਾ ਕੇ ਦੋਨੇ ਵਾਰੀ ਲੈ ਕੇ ਆਈ ਆ। ਪਹਿਲਾਂ ਜਦੋਂ ਸੰਸਕਾਰ ਹੋਇਆ ਉਦੋਂ ਵੀ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਅੱਜ ਅੰਤਿਮ ਅਰਦਾਸ ਹੋਈ ਆ ਤਾਂ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਤੋਂ ਫੇਰ ਬਿੱਕਰ ਸਿੰਘ ਹਥੋਆ ਨੂੰ ਆਪਣੇ ਪਿਤਾ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ ਆ। ਸੋ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਹੋਏ ਸਮਾਗਮ ਵੇਲੇ ਹਥੋਆ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਸੀਗੀਆਂ। ਸਤਾਰਾਂ ਸਤੰਬਰ ਨੂੰ ਜਦੋਂ ਕੁਝ ਦਿਨ ਪਹਿਲਾਂ ਸੰਸਕਾਰ ਹੋਇਆ, ਉਦੋਂ ਵੀ ਹੱਥ ਕੜੀਆਂ ਲਾ ਕੇ ਜਿਹੜੀਆਂ ਆ ਉਹ ਲੈ ਕੇ ਆਏ ਆ। ਸੋ ਮਤਲਬ ਕੀ ਆ ਕਿ Punjab ਨੂੰ ਪੁਲਿਸ ਸਟੇਟ ਬਣਾ ਕੇ ਲੋਕਾਂ ਦੇ ਮਨਾਂ ਵਿੱਚ ਇੱਕ ਡਰ ਪਾਇਆ ਜਾ ਰਿਹਾ, ਇੱਕ ਦਹਿਸ਼ਤ ਪਾਈ ਜਾ ਰਹੀ ਆ ਵੀ ਇੱਕ ਬਿੱਕਰ ਸਿੰਘ ਹਥੋਆ ਵਰਗਾ ਮਜ਼ਦੂਰ ਆਗੂ, ਜਿਹਨੇ ਕੋਈ ਖਤਰਨਾਕ ਅਪਰਾਧ ਵੀ ਨਹੀਂ ਕੀਤਾ, ਸਿਰਫ ਸਰਕਾਰ ਖਿਲਾਫ ਪ੍ਰੋਟੈਸਟ ਹੀ ਕੀਤਾ ਆ, ਉਹਨੂੰ ਤੁਸੀਂ ਦੇਖ ਸਕਦੇ ਆ ਤਸਵੀਰਾਂ ਵਿੱਚ ਵੀ ਸੰਸਕਾਰ ਵੇਲੇ ਵੀ ਤੇ ਅੰਤਿਮ ਰਸਮਾਂ ਵੇਲੇ ਵੀ ਹੱਥ ਕੜੀਆਂ ਲਾ ਕੇ ਇੱਦਾਂ ਲਿਆਂਦਾ ਗਿਆ ਜਿੱਦਾਂ ਕਿ ਬਹੁਤ ਵੱਡਾ ਕੋਈ ਕਾਤਲ ਹੁੰਦਾ, ਕੋਈ ਬਹੁਤ ਵੱਡਾ ਅਪਰਾਧੀ ਹੁੰਦਾ। ਸੋ ਜਦੋਂ ਵੱਡੇ ਅਪਰਾਧੀ ਜਿਹੜੇ ਹੁੰਦੇ ਆ ਉਹਨਾਂ ਨੂੰ ਛੱਡਦੇ ਆ ਜਾਂ ਕਿਤੇ ਲੈ ਕੇ ਜਾਂਦੇ ਆ, ਗੱਲ ਕਰੋ ਸੌਦਾ ਸਾਧ ਦੀ, ਕਿੰਨੀ ਵਾਰੀ ਫਰਲੋ ਦਿੱਤੀ ਜਾ ਸਕੀ ਆ, ਕਿੰਨੀ ਵਾਰੀ ਉਹਨੂੰ ਪਰੋਲ ਦਿੱਤੀ ਆ, ਕਿੰਨੀ ਕੁ ਵਾਰੀ ਉਹਨੂੰ ਪੇਸ਼ੀਆਂ ਦੇ ਉੱਤੇ ਇੱਦਾਂ ਹੱਥ ਕੜੀਆਂ ਲਾ ਕੇ ਲਿਆਏ ਆ। ਆਪਾਂ ਮਜੀਠੀਆ ਦੀ ਉਦਾਹਰਨ ਦੇ ਸਕਦੇ ਆ। ਆਮ ਆਦਮੀ ਪਾਰਟੀ ਦੇ ਕਈ ਜਿਹੜੇ ਆਗੂ ਆ ਜੇਲ੍ਹਾਂ ਵਿੱਚ ਆ, ਉਹਨਾਂ ਦੇ ਦੋਸ਼, ਉਹਨਾਂ ਨੂੰ ਕਿੰਨੀ ਕੁ ਵਾਰੀ ਇਸ ਤਰੀਕੇ ਦੇ ਨਾਲ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ ਆ। ਮਤਲਬ ਕਿ ਵੱਡਿਆਂ ਦੇ ਨਾਲ ਸਲੂਕ ਹੋਰ ਕੀਤਾ ਜਾਂਦਾ, ਆਮ ਲੋਕ ਜਿਹੜੇ ਕਿ ਲੋਕਾਂ ਦੀ ਆਵਾਜ਼ ਬਣਦੇ ਆ ਉਹਨਾਂ ਦੇ ਨਾਲ ਸਲੂਕ ਹੋਰ ਕੀਤਾ ਜਾਂਦਾ। ਖਾੜਕੂਵਾਦ ਵੇਲੇ ਵੀ ਇਹੀ ਸੀਗਾ ਕਿ ਜੇ ਕੋਈ ਖਾੜਕੂ ਮੁੰਡਾ ਬਣਦਾ, ਉਹਦੀ ਭੈਣ ਨਾਲ, ਉਹਦੀ ਮਾਂ ਦੇ ਨਾਲ, ਉਹਦੀ ਘਰਵਾਲੀ ਦੇ ਨਾਲ ਬੇਪਤੀ ਕੀਤੀ ਜਾਂਦੀ ਸੀਗੀ। ਉਹਨਾਂ ਦੇ ਸਾਰੇ ਪਿੰਡ ਨੂੰ ਇੱਦਾਂ ਬਾਹਰ ਕੱਢ ਕੇ ਕੁੱਟਿਆ ਜਾਂਦਾ ਸੀਗਾ ਤਾਂ ਕਿ ਕੋਈ ਉਹਦੀ ਸਪੋਰਟ ਨਾ ਕਰੇ। ਹੁਣ ਵੀ ਉਹੀ ਕੀਤਾ ਜਾ ਰਿਹਾ ਵੀ ਜਿਹੜੇ ਲੋਕ ਸਰਕਾਰ ਦਾ ਵਿਰੋਧ ਕਰਦੇ ਆ, ਬੇਸ਼ੱਕ ਸ਼ਾਂਤਮਈ ਵਿਰੋਧ ਹੀ ਆ ਉਹ, ਪਰ ਉਹਨਾਂ ਨੂੰ ਇਸ ਤਰੀਕੇ ਜਲੀਲ ਕੀਤਾ ਜਾ ਰਿਹਾ ਤਾਂ ਕਿ ਕੋਈ ਹੋਰ ਅਗਾਂਹ ਚੱਲ ਕੇ ਇਹੋ ਜਿਹੀ ਕਾਰਵਾਈ ਨਾ ਕਰੇ। ਸੋ ਸਿਰਫ ਸਰਕਾਰ ਦੇ ਵਿਰੋਧ ਕਰਨ ਦੇ ਉੱਤੇ ਬਿੱਕਰ ਸਿੰਘ ਹਥੋਆ ਨੂੰ ਇੱਕ ਮੁਜਰਮ ਵਾਂਗੂ ਪੇਸ਼ ਕੀਤਾ ਗਿਆ ਤੇ ਉਹਨੂੰ ਸ਼ਰੇਆਮ ਲੋਕਾਂ ਦੇ ਮੂਹਰੇ ਜਲੀਲ ਕੀਤਾ ਗਿਆ। ਸੋ ਜਦੋਂ ਲੋਕ ਕਹਿੰਦੇ ਆ ਨਾ ਕਿ ਭਗਵੰਤ ਮਾਨ ਦੇ ਵਿੱਚ ਬੇਅੰਤੇ ਬੁੱਚੜ ਦੀ ਰੂਹ ਆਈ ਹੋਈ ਆ, ਸੋ ਆਹ ਜਿਹੜੀਆਂ ਮਿਸਾਲਾਂ ਆ ਇਹਦੇ ਕਰਕੇ ਕਹਿੰਦੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।